ਹੈਲੋ welcome guys, ਸਾਡੇ ਨੇਰੇ ਭਰੇ ਵਲੋਗ ਵਿੱਚ। ਤੇ ਅੱਜ ਮੈਂ ਜਾ ਰਿਹਾ jalandhar Lovely University, Lovely Professional University Jalandhar. ਤੇ ਚਲੋ ਆਪਾਂ ਵਲੋਗ ਸ਼ੁਰੂ ਕਰ ਦਿੰਦੇ ਹਾਂ। ਹਨੇਰਾ ਨੂਰਾ ਬਹੁਤ ਹੈ ਤੇ ਇਸ ਲਈ ਨਾ ਮੈਂ ਸਵੇਰੇ ਚਾਰ ਵਜੇ ਦੀ ਬੱਸ 'ਤੇ ਜਾਣਾ ਅਤੇ ਬੱਸ ਹਾਲੇ ਤੱਕ ਪਤਾ ਨਹੀਂ ਮਿਲੂਗੀ ਕਿ ਨਹੀਂ ਅੱਡੇ 'ਤੇ, ਇਸ ਲਈ ਜਾ ਰਹੇ ਹਾਂ ਅਤੇ ਦੇਖਦੇ ਹਾਂ ਕੀ ਹੁੰਦਾ। ਅਤੇ ਬੱਸ 'ਤੇ ਹੈ ਹੀ ਨਹੀਂ, ਬੱਸ ਛੱਡੋ ਕੋਈ ਬੰਦਾ ਵੀ ਹੈ ਨਹੀਂ, ਪੂਰਾ ਹਨੇਰਾ, ਕੋਈ ਨਹੀਂ ਦਿਖਦਾ। ਅਤੇ ਆਪਾਂ ਵੇਟ ਕਰਦੇ ਹਾਂ ਬੱਸ ਦੀ, ਭਾਈ ਕਦੋਂ ਆਊਗੀ। ਵੇਟ ਵੇਟ ਕਰਦੇ ਰਾਤ ਨੂੰ ਦਿਨ ਹੋ ਗਿਆ ਯਾਰ, ਅਤੇ ਬੱਸ ਅਜੇ ਤੱਕ ਆਈ ਨਹੀਂ। ਅਤੇ ਹੁਣ ਫਿਰ ਵੇਟ ਕਰਨੇ ਆ, ਦੇਖਦੇ ਮਿਲਦੀ ਹੈ ਕਿ ਨਹੀਂ। ਅਤੇ ਫਾਈਨਲੀ ਬੱਸ ਮਿਲ ਗਈ ਹੈ ਅਤੇ ਆਪਾਂ ਜਾਂਦੇ ਹਾਂ ਇੱਥੋਂ ferozpur, ferozpur ਤੋਂ ਬੱਸ ਲਵਾਂਗੇ jalandhar ਦੀ। ਅਤੇ ਆਪਾਂ ferozpur ਵੀ ਪਹੁੰਚ ਗਏ ਹਾਂ ਪੂਰੀ ਸਪੀਡ ਦੇ ਨਾਲ। ਅਤੇ ਹੁਣ ਇੱਥੋਂ jalandhar ਦੀ ਬੱਸ ਅਤੇ ਸਿੱਧਾ ਲਵਲੀ ਚੱਲਦੇ। ਚਲੋ ਵੀ welcome Lovely. ਤੇ ਦੋਸਤੋ ਆਪਾਂ ਪਹੁੰਚ ਗਏ ਹਾਂ ਯੂਨੀਵਰਸਿਟੀ। ਚੈਕਿੰਗ ਚੁਕਿੰਗ ਹੋਣ ਤੋਂ ਬਾਅਦ ਆਪਾਂ ਸਿੱਧਾ ਹੁਣ ਐਂਟਰੀ ਲੈ ਲਈ ਅੰਦਰ। ਅਤੇ ਆਪਾਂ ਉਹਨਾਂ ਦਾ ਬਲੋਕ ਲੱਭਣਾ ਅਤੇ ਉਹ ਦੇਖੋ ਲਵਲੀ ਦਾ ਬੋਰਡ ਹੈ। ਅਤੇ ਆਪਾਂ ਹੁਣ ਚੱਲਦੇ ਹਾਂ ਅੱਗੇ। ਕੋਈ ਤਾਂ ਸਟੂਡੈਂਟ ਵਿਰਲਾ ਹੀ ਦਿਖਦਾ ਪਿਆ ਕਿਉਂਕਿ ਅਜੇ ਤਾਂ ਐਂਟਰੀ ਹੈ ਗੇਟ। ਅਤੇ ਇੰਨੀ ਵੱਡੀ ਯੂਨੀਵਰਸਿਟੀ ਹੈ, ਪੂਰੇ ਛੇ ਸੌ ਏਕੜ 'ਚ ਬਣੀ ਹੈ ਯੂਨੀਵਰਸਿਟੀ। ਅਤੇ ਆਪਾਂ ਹੁਣ ਬਲੋਕ ਲੱਭਣਾ ਅਤੇ ਬਲੋਕ ਵੀ ਹੁਣ ਪੂਰਾ ਲਾਸਟ ਪਿਆ ਅਤੇ ਹੁਣ ਤੁਰ ਕੇ ਜਾਣਾ ਪੈਣਾ, ਜਿਹਦੀ ਦੂਰੀ ਚਾਰ ਕਿਲੋਮੀਟਰ ਬਣਦੀ ਹੈ ਅਤੇ ਚਾਰ ਕਿਲੋਮੀਟਰ ਤੁਰ ਕੇ ਜਾਵਾਂਗੇ। ਚਲੋ ਵੀ ਚੱਲਦੇ ਹਾਂ ਹਾਈ ਸਪੀਡ। ਤੇ ਦੋਸਤੋ ਆਪਾਂ ਇਹਨਾਂ ਦੀ ਫਸਟ ਬਿਲਡਿੰਗ ਦੇ ਵਿੱਚ ਐਂਟਰੀ ਲੈਣੀ ਹੈ ਅਤੇ ਇਹ ਤਾਂ ਮੈਡੀਕਲ ਦੀ ਹੈ ਅਤੇ ਉਹ ਆਪਾਂ ਹੁਣ ਦੇਖਦੇ ਹਾਂ ਅੱਗੇ। ਆਪਣਾ ਬਲੋਕ ਤਾਂ ਬਹੁਤ ਪਿੱਛੇ ਹੈ ਯਾਰ, ਇਹ ਤਾਂ ਫਸਟ ਹੈ। ਤੇ ਦੋਸਤੋ ਪਹਿਲੀ ਬਿਲਡਿੰਗ ਬਾਹਰ ਆਉਣ ਤੋਂ ਬਾਅਦ ਆਪਾਂ ਉਹਨਾਂ ਦੇ ਬਲੋਕ ਵੱਲ ਜਾਂਦੇ ਹਾਂ। ਤੇ ਅਜੇ ਤਾਂ ਬਹੁਤ ਦੂਰ ਹੈ ਬਲੋਕ ਵੀ। ਤਾਂ ਆਪਾਂ ਨੂੰ ਫਿਰ ਆਪਾਂ ਯੂਨੀਵਰਸਿਟੀ ਵੇਖਦੇ ਹਾਂ ਕਿੱਦਾਂ ਦੀ ਹੈ। ਤੇ ਚਲੋ ਵੀ। ਬਾਈ ਯਾਰ ਬਿਲਡਿੰਗਾਂ ਚੈੱਕ ਕਰੋ ਕਿੱਡੀ ਕਿੱਡੀ, ਯੂਨੀਵਰਸਿਟੀ ਨਹੀਂ ਚੰਡੀਗੜ੍ਹ ਲੱਗਦਾ ਏ।
ਯਾਰ, ਮੈਨੂੰ ਆਦਾ ਬਲੋਕ ਤਾਂ ਲੱਭਦਾ ਨਹੀਂ ਸੀ ਤੇ ਲੋਕ ਮੈਨੂੰ ਆ ਕੇ ਆਦਾ ਬਲੋਕ ਪੁੱਛੀ ਜਾਂਦੇ ਨੇ, ਕਮਾਲ ਹੈ ਯਾਰ। ਤੇ ਅਜੇ ਤਾਂ ਬਲੋਕ ਆਪਣਾ ਬਹੁਤ ਦੂਰ ਹੈ, ਤੇ ਚਲੋ ਚੱਲਦੇ ਹਾਂ, ਦੇਖਦੇ ਹਾਂ। ਤੇ ਉਹ ਦੇਖੋ ਰੋਬੋਟ, ਨਕਲੀ ਹੈ, ਅਸਲੀ ਨਹੀਂ, ਚੱਲਦਾ ਨਹੀਂ, ਖੜਾ ਹੀ ਹੈ ਬਸ। ਤੇ ਓ ਵਾਓ, ਨਾਈਸ। ਤੇ ਦੋਸਤੋ, ਵਲੋਗ ਵਿੱਚ ਪੂਰੀ ਯੂਨੀਵਰਸਿਟੀ ਦਿਖਾਣੀ ਤਾਂ ਬੜੀ ਔਖੀ ਹੈ, ਕਿਉਂਕਿ ਇੰਨੀ ਵੱਡੀ ਯੂਨੀਵਰਸਿਟੀ ਕੌਣ ਦਿਖਾਵੇਗਾ? ਇਹ ਤਾਂ ਮੇਰਾ ਮੋਬਾਈਲ ਹੀ ਬੰਦ ਹੋ ਜੂ। ਤੇ ਕੋਈ ਨਹੀਂ, ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਚਲੋ ਵੀ ਬਾਏ ਬਾਏ ਦੋਸਤੋ, ਬਾਏ ਬਾਏ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Bye bye.